ਸੰਗਰੂਰ ਵਿੱਚ ਜ਼ਹਿਰੀਲੀ ਸ਼ਰਾਬ ਕਰਕੇ ਮਰਨ ਵਾਲਿਆਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ। ਗਿਣਤੀ ਹੁਣ ਵੀਹ ਹੋ ਗਈ ਹੈ। ਸੰਗਰੂਰ ਦੇ ਐਸਐਮਓ ਕਿਰਪਾਲ ਸਿੰਘ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਹਸਪਤਾਲ ਦੇ ਵਿੱਚ ਇਥਨੋਲ ਕੈਮੀਕਲ ਦੇ ਸ਼ਿਕਾਰ ਮਰੀਜ਼ ਲਗਾਤਾਰ ਦਮ ਤੋੜ ਰਹੇ ਨੇ। ਹੁਣ ਤੱਕ ਵੱਖ-ਵੱਖ ਹਸਪਤਾਲਾਂ ਦੇ ਵਿੱਚ ਚਾਲੀ ਲੋਕ ਪਹੁੰਚੇ, ਜਿਨ੍ਹਾਂ ਦੇ ਵਿੱਚੋਂ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਸ, ਸੰਗਰੂਰ ਹਸਪਤਾਲ ਦੇ ਵਿੱਚ ਛੇ ਲੋਕਾਂ ਦਾ ਇਲਾਜ ਚੱਲ ਰਿਹਾ ਹੈ। ਇਹਨਾਂ ਦੇ ਵਿੱਚੋਂ ਸੰਗਰੂਰ ਸਿਵਲ ਹਸਪਤਾਲ ਦੇ ਵਿੱਚੋਂ ਦੋ ਮਰੀਜ਼ ਅਤੇ ਰਜਿੰਦਰਾ ਹਸਪਤਾਲ ਦੇ ਵਿੱਚੋਂ ਇੱਕ ਮਰੀਜ਼ ਭੱਜ ਗਿਆ।
ਦੇਖੋ ਜੀ, ਬੁੱਧਵਾਰ ਤੋਂ ਲਗਾਤਾਰ ਸਾਡੇ ਕੋਲ ਜਿਹੜੇ ਮਰੀਜ਼ ਆ ਰਹੇ ਨੇ, ਉਹਨਾਂ ਦੀ ਗਿਣਤੀ ਹੈ ਜਿਹੜੀ ਚਾਲੀ ਤੱਕ ਪਹੁੰਚ ਚੁੱਕੀ ਹੈਗੀ। ਚਾਲੀ ਮਰੀਜ਼ਾਂ ਦੇ ਵਿੱਚੋਂ ਜੇ ਵੀਹ ਮਰੀਜ਼ ਨੇ, ਉਹਨਾਂ ਦੀ ਮੌਤ ਹੋ ਚੁੱਕੀ ਹੈਗੀ, ਜੋ ਕਿ ਸਾਡੇ ਰਿਕਾਰਡ ਦਾ ਹੈਗਾ, ਰਿਕਾਰਡ ਦੇ ਵਿੱਚ ਦਰਜ ਹੈ। ਜਿਹੜੇ ਬਾਕੀ ਪੇਸ਼ੈਂਟ ਸੀਗੇ, ਉਹਨਾਂ ਦੇ ਵਿੱਚੋਂ ਅਸੀਂ ਗਿਆਰਾਂ ਮਰੀਜ਼ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕਰ ਚੁੱਕੇ ਹਾਂ, ਜਿਨ੍ਹਾਂ ਦੀ ਜਿਹੜੀ ਹਾਲਤ ਹੈ ਜੀ ਸਟੇਬਲ ਹੈਗੀ, ਅਤੇ ਛੇ ਮਰੀਜ਼ ਨੇ ਜਿਹੜੇ ਉਹ ਜ਼ਿਲ੍ਹਾ ਹਸਪਤਾਲ ਸੰਗਰੂਰ ਵਿੱਚ ਦਾਖਲ ਹਨ। ਬਾਕੀ ਤਿੰਨ ਬੱਚੇ ਜਿਹੜੇ ਮਰੀਜ਼ ਨੇਗੇ, ਉਹ ਬਿਨਾਂ ਇਲਾਜ ਕਰਵਾਏ, ਡਾਕਟਰ ਦੀ ਸਲਾਹ ਤੋਂ ਬਿਨਾਂ ਹਸਪਤਾਲ ਛੱਡ ਕੇ ਚਲੇ ਗਏ ਨੇਗੇ, ਜਿਨ੍ਹਾਂ ਦੀ ਭਾਲ ਜਾਰੀ ਹੈ।
ਟੋਟਲ ਗਿਣਤੀ ਮਰੀਜ਼ਾਂ ਦੀ ਕਿੰਨੀ ਹੋਈ ਹੈ ਜਿਹੜੇ ਮਰ ਚੁੱਕੇ ਨੇ?
ਟੋਟਲ ਗਿਣਤੀ ਹੈ ਜਿਹੜੀ ਉਹ ਵੀਹ ਤੱਕ ਪਹੁੰਚ ਚੁੱਕੀ ਹੈ ਜੀ।